ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਤੜਕੇ ਵਾਲੀ ਦਹੀਂ ਫੁਲਕੀ ਬਣਾ ਕੇ ਤਿਆਰ ਕਰਾਂਗੇ ਤੇ ਇਹ ਜਿਹੜੀ ਦਹੀਂ ਫੁਲਕੀ 1 ਕੱਪ ਬੇਸਣ ਤੋਂ ਤਿਆਰ ਹੋ ਜੂਗੀ। ਬਹੁਤ ਹੀ ਆਸਾਨ ਤਰੀਕੇ ਨਾਲ, ਬਹੁਤ ਘੱਟ ਸਮਾਨ ਦੇ ਤੁਸੀਂ ਤਿਆਰ ਕਰ ਲਓਗੇ, ਬਹੁਤ ਟੇਸਟੀ ਬਣ ਕੇ ਤਿਆਰ ਹੋਊਗੀ। ਚਲੋ ਫਿਰ ਇਸ ਰੈਸਪੀ ਨੂੰ ਬਣਾਉਣਾ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਇਸ ਰੈਸਪੀ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਨੂੰ ਚਾਹੀਦਾ ਇੱਕ ਕੌਲੀ ਵੇਸਣ ਤੇ ਵੇਸਣ ਨੂੰ ਚੰਗੇ ਤਰੀਕੇ ਨਾਲ ਤੁਸੀਂ ਛਾਣ ਲਿਓ। ਤੇ ਹੁਣ ਜੀ ਅੱਧਾ ਚਮਚਾ ਆਪਾਂ ਨਮਕ ਦਾ ਐਡ ਕਰਾਂਗੇ, ਅੱਧਾ ਚਮਚ ਲਾਲ ਮਿਰਚਾਂ ਦਾ ਐਡ ਕਰ ਦਿਆਂਗੇ, ਅੱਧਾ ਚਮਚ ਹਲਦੀ ਐਡ ਕਰ ਦਿਆਂਗੇ। ਤੇ ਹੁਣ ਜੀ ਇਹਦੇ ਵਿੱਚ ਸ਼ਾਮਲ ਕਰਾਂਗੇ ਆਪਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦਿਆਂਗੇ। ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਆਪਾਂ ਮਿਕਸ ਕਰ ਲਾਂਗੇ ਵੀ ਚੰਗੇ ਤਰੀਕੇ ਨਾਲ ਮਸਾਲੇ, ਹਰਾ ਧਨੀਆ, ਹਰੀਆਂ ਮਿਰਚਾਂ ਜਿਹੜੀਆਂ ਬੇਸਣ ਦੇ ਨਾਲ ਮਿਕਸ ਹੋ ਜਾਣ ਤੇ ਫਿਰ ਆਪਾਂ ਇਹਦਾ ਘੋਲ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਜੀ ਬਿਲਕੁਲ ਥੋੜਾ ਥੋੜਾ ਪਾਣੀ ਐਡ ਕਰਾਂਗੇ ਆਪਾਂ ਤੇ ਇਹਦਾ ਘੋਲ ਬਣਾ ਲਾਂਗੇ ਆਪਾਂ। ਇੱਕੇ ਵਾਰ 'ਚ ਸਾਰਾ ਪਾਣੀ ਨਹੀਂ ਐਡ ਕਰਨਾ ਕਿਉਂਕਿ ਫਿਰ ਇਹ ਬਾਹਲਾ ਪਤਲਾ ਘੋਲ ਬਣ ਕੇ ਤਿਆਰ ਹੋ ਜਾਊਗਾ ਤੇ ਆਪਾਂ ਇਹਨੂੰ ਬਾਹਲਾ ਪਤਲਾ ਨਹੀਂ ਬਣਾਉਣਾ। ਤੇ ਇਹਦੇ ਵਿੱਚ ਨਾ ਗੰਢਾਂ ਵੀ ਨਹੀਂ ਬਣਨੀਆਂ ਜੇ ਆਪਾਂ ਹੌਲੀ ਹੌਲੀ ਪਾਣੀ ਐਡ ਕਰਕੇ ਇਹਦਾ ਘੋਲ ਤਿਆਰ ਕਰਾਂਗੇ। ਤੇ ਹੁਣ ਜੀ ਇਸ ਤਰੀਕੇ ਨਾਲ ਸਾਰੀਆਂ ਗੰਢਾਂ ਜਿਹੜੀਆਂ ਆਪਾਂ ਖਤਮ ਕਰ ਦਿਆਂਗੇ ਤੇ 2-3 ਮਿੰਟ ਨਾ ਆਪਾਂ ਇਹਨੂੰ ਫੈਂਟ ਕੇ ਤਿਆਰ ਕਰਾਂਗੇ ਵੀ ਬਿਲਕੁਲ ਹਲਕਾ ਬਣ ਕੇ ਇਹ ਤਿਆਰ ਹੋ ਜੇ। ਤੇ ਹੱਥਾਂ ਨੂੰ ਤੇਜ਼-ਤੇਜ਼ ਘੁਮਾਉਂਦੇ ਹੋਏ ਆਪਾਂ ਇਸ ਤਰੀਕੇ ਨਾਲ ਜਿਹੜੇ ਇਹਨੂੰ ਮਿਕਸ ਕਰ ਲਾਂਗੇ। ਤੁਸੀਂ ਚਮਚ ਨਾਲ ਵੀ ਇਹ ਤਿਆਰ ਕਰ ਸਕਦੇ ਹੋ। ਤੇ ਹੁਣ ਜੀ ਵੇਸਣ ਨੂੰ ਇਸ ਤਰੀਕੇ ਨਾਲ ਆਪਾਂ ਤਿਆਰ ਕਰ ਲਿਆ, ਬਿਲਕੁਲ ਇਹ ਹਲਕਾ ਬਣ ਗਿਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਸ ਤਰੀਕੇ ਦਾ, ਇੰਨਾ ਕੁ ਗਾੜ੍ਹਾ ਤੇ ਇੰਨਾ ਕੁ ਪਤਲਾ ਰੱਖਿਆ ਆਪਾਂ ਇਹਨੂੰ, ਇਸ ਤੋਂ ਜ਼ਿਆਦਾ ਪਤਲਾ ਨਾ ਤੁਸੀਂ ਕਰਿਓ। ਤੇ ਹੁਣ ਜੀ ਬਿਲਕੁਲ ਥੋੜਾ ਜਿਹਾ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਐਡ ਕਰਾਂਗੇ, ਯਾਨੀ ਕਿ ਚਮਚ ਦਾ ਚੌਥਾ ਹਿੱਸਾ, ਅੱਧੇ ਚਮਚ ਤੋਂ ਵੀ ਘੱਟ। ਇੱਕ ਚਮਚ ਆਪਾਂ ਰਿਫਾਇੰਡ ਤੇਲ ਦਾ ਐਡ ਕਰ ਦਿਆਂਗੇ ਤੇ ਇਹਨਾਂ ਦੋਨੇ ਚੀਜ਼ਾਂ ਨੂੰ ਵੀ ਆਪਾਂ ਮਿਕਸ ਕਰ ਲਾਂਗੇ ਬਿਲਕੁਲ ਹਲਕੇ ਹੱਥਾਂ ਨਾਲ। ਤੇ ਹੁਣ ਜੀ ਇੱਧਰ ਆਪਾਂ ਤੇਲ ਵੀ ਗਰਮ ਕਰ ਲਿਆ ਮੀਡੀਅਮ ਫਲੇਮ ਤੇ। ਹੁਣ ਆਪਾਂ ਹੱਥਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਤੇ ਇਸ ਤਰੀਕੇ ਨਾਲ ਛੋਟੀਆਂ-ਛੋਟੀਆਂ ਫੁਲਕੀਆਂ ਬਣਾ ਲਾਂਗੇ। ਬਿਲਕੁਲ ਹੀ ਥੋੜਾ ਥੋੜਾ ਬੇਸਣ ਆ ਜਿਹੜਾ ਆਪਾਂ ਤੇਲ ਦੇ ਵਿੱਚ ਛੱਡਾਂਗੇ ਕਿਉਂਕਿ ਬਾਅਦ ਵਿੱਚ ਇਹ ਫੁੱਲਣਗੀਆਂ ਵੀ। ਤੇ ਜਿਵੇਂ ਆਪਾਂ ਗੁਲਗੁਲੇ ਬਣਾਉਣੇ ਹੁੰਦੇ ਨਾ, ਸੇਮ ਉਸੇ ਤਰੀਕੇ ਨਾਲ ਛੋਟੀਆਂ-ਛੋਟੀਆਂ ਫੁਲਕੀਆਂ ਬਣਾ ਲਾਂਗੇ। ਥੋੜਾ ਥੋੜਾ ਗੈਪ ਰੱਖਦੇ ਹੋਏ ਨਾ ਇਹਨਾਂ ਦੇ ਵਿੱਚ, ਥੋੜੇ ਥੋੜੇ ਗੈਪ ਤੇ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਛੱਡਾਂਗੇ ਵੀ ਇਸ ਤਰੀਕੇ ਨਾਲ ਇਹ ਚਿਪਕ ਨਾ ਜਾਣ। ਤੇ ਇੰਨਾ ਕੁ ਗਰਮ ਹੀ ਤੁਸੀਂ ਤੇਲ ਰੱਖਿਓ, ਇਸ ਤੋਂ ਜ਼ਿਆਦਾ ਗਰਮ ਨਾ ਰੱਖਿਓ ਕਿਉਂਕਿ ਵਿੱਚੋਂ ਵੀ ਵੇਸਣ ਨੇ ਫਿਰ ਪੱਕਣਾ ਹੋਊਗਾ।
ਤੇ ਹੁਣ ਜੀ ਇਹਨਾਂ ਨੂੰ ਆਪਣੇ ਆਪ ਆਪਾਂ ਪੱਕਣ ਦੇਵਾਂਗੇ ਇਸ ਤਰੀਕੇ ਨਾਲ। ਜਦੋਂ ਇਹ ਤੇਲ ਦੇ ਉੱਪਰ ਤੈਰਨ ਲੱਗ ਗਈਆਂ ਨਾ, ਹਲਕੀਆਂ ਜਿਹੀਆਂ ਪੱਕ ਗਈਆਂ ਇੱਕ ਸਾਈਡ ਤੋਂ, ਫੇਰ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ ਵੀ ਇਹ ਦੂਜੀ ਸਾਈਡ ਤੋਂ ਵੀ ਆ ਜਿਹੜੀਆਂ ਵਧੀਆ ਪੱਕ ਜਾਣ। ਤੇ ਜ਼ਿਆਦਾ ਨਾ ਆਪਾਂ ਇਹਨਾਂ ਦਾ ਕਲਰ ਨਹੀਂ ਗੋਲਡਨ ਕਰਨਾ, ਹਲਕਾ ਜਿਹਾ ਕਲਰ ਰੱਖਾਂਗੇ। ਕਿੰਨੀਆਂ ਵਧੀਆ ਦੇਖੋ ਇਹ ਫੁੱਲ ਰਹੀਆਂ ਨੇ ਤੇ ਬਹੁਤ ਵਧੀਆ ਇਹਨਾਂ ਦਾ ਕਲਰ ਆਊਗਾ। ਤੁਸੀਂ ਚਾਹੋ ਤਾਂ ਬਰੀਕ ਕੱਟ ਕੇ ਇਹਦੇ ਵਿੱਚ ਪਿਆਜ਼ ਵੀ ਐਡ ਕਰ ਸਕਦੇ ਹੋ, ਲਸਣ ਵੀ ਐਡ ਕਰ ਸਕਦੇ ਹੋ, ਜੇ ਤੁਹਾਨੂੰ ਫਲੇਵਰ ਪਸੰਦ ਹੋਇਆ। ਇਸ ਤਰੀਕੇ ਨਾਲ ਜਿਹੜੀਆਂ ਸਾਈਡਾਂ ਪਲਟਦੇ ਹੋਏ ਆਪਾਂ ਮੀਡੀਅਮ ਫਲੇਮ ਤੇ ਜਿਹੜਾ ਇਹਨਾਂ ਨੂੰ ਪਕਾ ਲਾਂਗੇ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਰੈਸਪੀ ਹੈ ਜਿਹੜੀ ਝਟਪਟ ਬਣ ਜੂਗੀ ਤੇ ਬਹੁਤ ਟੇਸਟੀ ਬਣੂਗੀ। ਤੇ ਸਾਰੀਆਂ ਫੁਲਕੀਆਂ ਇਸ ਤਰੀਕੇ ਨਾਲ ਬਣ ਕੇ ਤਿਆਰ ਹੋ ਗਈਆਂ ਜੀ। ਦੇਖੋ, ਆਪਾਂ ਇਹਨਾਂ ਦਾ ਜ਼ਿਆਦਾ ਕਲਰ ਹੈ ਜਿਹੜਾ ਡਾਰਕ ਨਹੀਂ ਕੀਤਾ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ 'ਚ ਕੱਢ ਕੇ ਰੱਖ ਲਾਂਗੇ। ਤੇ ਹੁਣ ਜਿਹੜੀਆਂ ਰਹਿੰਦੀਆਂ ਸੀ ਫੁਲਕੀਆਂ, ਇਹ ਵੀ ਆਪਾਂ ਇਸ ਤਰੀਕੇ ਨਾਲ ਫਰਾਈ ਕਰ ਲਈਆਂ, ਬਣਾ ਲਈਆਂ ਜੀ। ਥੋੜ੍ਹਾ ਜਿਹਾ ਆਪਾਂ ਹੁਣ ਇਹਨਾਂ ਨੂੰ ਠੰਡਾ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਇਹ ਦਹੀਂ ਤਿਆਰ ਕਰਦੇ ਹਾਂ। ਦਹੀਂ ਫੁਲਕੀ ਜਿਹੜੀ ਰੈਸਪੀ ਆਪਾਂ ਤਿਆਰ ਕਰਦੇ ਹਾਂ ਤੇ ਬਹੁਤ ਹੀ ਟੇਸਟੀ ਜਿਹਾ ਇਹਨੂੰ ਤੜਕਾ ਵੀ ਆਪਾਂ ਲਾਵਾਂਗੇ। ਚਲੋ ਫਿਰ ਪਹਿਲਾਂ ਆਪਾਂ ਇਹਨਾਂ ਨੂੰ ਠਾਰ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਇਹ ਤਿਆਰ ਕਰਾਂਗੇ ਰੈਸਪੀ। ਤੇ ਹੁਣ ਜੀ ਇਸ ਤਰੀਕੇ ਨਾਲ ਸਾਰੀਆਂ ਫੁਲਕੀਆਂ ਜਿਹੜੀਆਂ ਤਿਆਰ ਹੋ ਗਈਆਂ, ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਸਪੰਜੀ ਇਹ ਬਣ ਕੇ ਤਿਆਰ ਹੋਈਆਂ ਨੇ, ਬਹੁਤ ਨਰਮ ਬਣ ਗਈਆਂ। ਤੇ ਹੁਣ ਜੀ ਆਪਾਂ ਨੂੰ ਚਾਹੀਦੀ ਇੱਥੇ ਦਹੀਂ, ਤੇ ਆਪਾਂ ਇੱਕ ਕੌਲੀ ਦਹੀਂ ਦੀ ਐਡ ਕਰਾਂਗੇ। ਦਹੀਂ ਦੇ ਵਿੱਚ ਨਾ 2 ਚਮਚ ਮੈਂ ਪਾਣੀ ਪਹਿਲਾਂ ਹੀ ਐਡ ਕਰ ਲਿਆ। ਆਪਾਂ ਨੂੰ ਨਾ ਇੱਥੇ ਜ਼ਿਆਦਾ ਗਾੜ੍ਹੀ ਦਹੀਂ ਨਹੀਂ ਚਾਹੀਦੀ, ਪਤਲੀ ਦਹੀਂ ਚਾਹੀਦੀ ਆ। ਦਹੀਂ ਨੂੰ ਥੋੜ੍ਹਾ ਜਿਹਾ ਆਪਾਂ ਫੈਂਟ ਕੇ ਤਿਆਰ ਕਰ ਲਾਂਗੇ ਵੀ ਥੋੜ੍ਹੀ ਜਿਹੀ ਸਮੂਥ ਬਣ ਜੇ। ਤੇ ਤੁਸੀਂ ਨਾ ਇੱਥੇ ਗਾੜ੍ਹੀ ਲੱਸੀ ਦੀ ਵੀ ਵਰਤੋਂ ਕਰ ਸਕਦੇ ਹੋ, ਪਰ ਉਹ ਜ਼ਿਆਦਾ ਪਤਲੀ ਨਾ ਹੋਵੇ। ਤੇ ਦਹੀਂ ਨੂੰ ਚੰਗੇ ਤਰੀਕੇ ਨਾਲ ਆਪਾਂ ਫੈਂਟ ਕੇ ਜਿਹੜਾ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ, ਬਸ ਇੰਨੀ ਕੁ ਪਤਲੀ ਆ ਇਹ। ਸਭ ਤੋਂ ਪਹਿਲਾਂ ਦਹੀਂ ਦੇ ਵਿੱਚ ਆਪਾਂ ਨਮਕ ਐਡ ਕਰ ਦਿਆਂਗੇ, ਬਿਲਕੁਲ ਥੋੜ੍ਹੀ ਜਿਹੀ ਕਾਲੀ ਮਿਰਚ ਐਡ ਕਰ ਦਿਆਂਗੇ, ਬਿਲਕੁਲ ਥੋੜ੍ਹਾ ਜਿਹਾ ਕਾਲਾ ਨਮਕ ਐਡ ਕਰ ਦਿਆਂਗੇ, ਇਹਦੇ ਨਾਲ ਬਹੁਤ ਵਧੀਆ ਫਲੇਵਰ ਆਊਗਾ। ਇੱਕ ਚਮਚ ਆਪਣੇ ਕੋਲੇ ਖੰਡ ਦਾ ਇਹ ਐਡ ਕਰ ਦਿਆਂਗੇ। ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਖੰਡ ਨੂੰ ਵੀ ਥੋੜ੍ਹਾ ਜਿਹਾ ਇਹਦੇ ਨਾਲ ਮਿਕਸ ਕਰ ਲਾਂਗੇ। ਦਹੀਂ ਥੋੜ੍ਹੀ ਜਿਹੀ ਖੱਟੀ ਹੈ, ਜੇ ਆਪਾਂ ਖੰਡ ਐਡ ਕਰਾਂਗੇ ਨਾ ਬਹੁਤ ਵਧੀਆ ਟੇਸਟ ਆਊਗਾ ਇਹਦੇ ਨਾਲ। ਇਹਦੇ ਵਿੱਚ ਆਪਾਂ ਫੁਲਕਿਆਂ ਨੂੰ ਬਸ ਭਿਉਣਾ ਹੀ ਹੈਗਾ, ਇਸ ਕਰਕੇ ਆਪਾਂ ਨੂੰ ਜ਼ਿਆਦਾ ਗਾੜ੍ਹੀ ਦਹੀਂ ਦੀ ਵੀ ਜ਼ਰੂਰਤ ਨਹੀਂ ਵੀ ਬਾਹਲੀ ਦਹੀਂ ਚਾਹੀਦੀ ਆ ਆਪਾਂ ਨੂੰ। ਇਸ ਤਰੀਕੇ ਨਾਲ ਥੋੜ੍ਹਾ ਜਿਹਾ ਮਿਕਸ ਕਰ ਲਿਓ ਤੇ ਦਹੀਂ ਨਾ ਕੋਸ਼ਿਸ਼ ਕਰਿਓ ਵੀ ਠੰਡੀ ਹੋਵੇ, ਕਿਉਂਕਿ ਫਿਰ ਬਹੁਤ ਵਧੀਆ ਟੇਸਟ ਆਊਗਾ। ਤੇ ਦਹੀਂ ਹੁਣ ਬਿਲਕੁਲ ਆਪਾਂ ਤਿਆਰ ਕਰ ਲਈ ਹੈ। ਤੇ ਹੁਣ ਇਹਦੇ ਵਿੱਚ ਜਿਹੜੀਆਂ ਆਪਾਂ ਇਹ ਫੁਲਕੀਆਂ ਬਣਾਈਆਂ ਸੀ ਨਾ, ਇਸ ਤਰੀਕੇ ਨਾਲ ਜਿਹੜੀਆਂ ਭਿਉਂ ਕੇ ਰੱਖ ਦਿਆਂਗੇ, ਸਾਰੀਆਂ ਆਪਾਂ ਇਸ ਦੇ ਵਿੱਚ ਐਡ ਕਰ ਦਿਆਂਗੇ। ਤੇ ਚਮਚ ਦੀ ਮਦਦ ਨਾਲ ਨਾ ਚੰਗੇ ਤਰੀਕੇ ਨਾਲ ਇਹਨਾਂ ਨੂੰ ਮਿਕਸ ਕਰ ਦਿਆਂਗੇ ਇਹਦੇ ਵਿੱਚ।
ਤੇ ਹੁਣ ਜੀ ਦਹੀਂ ਦੇ ਵਿੱਚ ਚੰਗੇ ਤਰੀਕੇ ਨਾਲ ਫੁਲਕੀਆਂ ਨੂੰ ਇਹ ਜਿਹੜਾ ਆਪਾਂ ਭਿਉਂਤਾ ਹੈ। ਤੇ ਹੁਣ ਜੀ 15 ਮਿੰਟ ਇਹਨਾਂ ਨੂੰ ਢੱਕ ਕੇ ਰੱਖ ਦਿਆਂਗੇ ਆਪਾਂ ਵੀ ਵਧੀਆ ਇਹ ਤਿਆਰ ਹੋ ਜਾਣ ਤੇ ਦਹੀਂ ਦਾ ਫਲੇਵਰ ਵੀ ਫੁਲਕੀਆਂ ਦੇ ਵਿੱਚ ਆ ਜੇ। ਤੇ ਹੁਣ ਜੀ 15 ਮਿੰਟ ਹੋ ਗਏ ਆ, ਦੇਖੋ ਫੁਲਕੀਆਂ ਬਿਲਕੁਲ ਤਿਆਰ ਹੋ ਗਈਆਂ। ਬਹੁਤ ਵਧੀਆ ਇਹ ਜੂਸੀ ਬਣ ਕੇ ਤਿਆਰ ਹੋ ਗਈਆਂ ਨੇ ਇਸ ਤਰੀਕੇ ਨਾਲ। ਵਧੀਆ ਇਹਨਾਂ ਨੇ ਦਹੀਂ ਹੈ ਜਿਹੜੀ ਪੀ ਲਈ ਹੈ ਤੇ ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲੈਂਦੇ ਆ। ਤੇ ਇਹਨਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰਾਂਗੇ। ਤੇ ਇੱਧਰ ਮੈਂ ਦਹੀਂ ਹੈ ਜਿਹੜੀ ਪਹਿਲਾਂ ਹੀ ਤਿਆਰ ਕਰਕੇ ਰੱਖੀ ਹੈ, ਇਹ ਥੋੜ੍ਹੀ ਜਿਹੀ ਗਾੜ੍ਹੀ ਦਹੀਂ ਹੈ। ਇਹਦੇ ਵਿੱਚ ਮੈਂ ਕਾਲਾ ਨਮਕ, ਕਾਲੀਆਂ ਮਿਰਚਾਂ ਐਡ ਕਰ ਲਈਆਂ ਸੀ ਤੇ ਥੋੜ੍ਹੀ ਜਿਹੀ ਖੰਡ ਐਡ ਕਰ ਲਈ ਸੀ। ਤੇ ਹੁਣ ਜੀ ਇਸ ਤਰੀਕੇ ਨਾਲ ਪਲੇਟ ਦੇ ਵਿੱਚ ਆਪਾਂ ਇਹ ਫੁਲਕੀਆਂ ਰੱਖ ਦਿਆਂਗੇ। ਜੇਕਰ ਘਰੇ ਮਹਿਮਾਨ ਆਉਂਦੇ ਆ, ਤੁਸੀਂ ਇਸ ਰੈਸਪੀ ਨੂੰ ਹੈ ਜਿਹੜਾ ਝਟਪਟ ਬਣਾ ਸਕਦੇ ਹੋ, ਬਹੁਤ ਹੀ ਘੱਟ ਸਮਾਨ ਦੇ ਨਾਲ ਬਹੁਤ ਆਸਾਨ ਤਰੀਕੇ ਨਾਲ ਤਿਆਰ ਹੋ ਜੂਗੀ। ਤੇ ਹੁਣ ਜੀ ਇਸ ਤਰੀਕੇ ਨਾਲ ਪਲੇਟ ਦੇ ਵਿੱਚ ਫੁਲਕੀਆਂ ਆਪਾਂ ਐਡ ਕਰ ਲਈਆਂ। ਹੁਣ ਉੱਪਰੋਂ ਆਪਾਂ ਗਾੜ੍ਹੀ ਦਹੀਂ ਐਡ ਕਰ ਦਿਆਂਗੇ। ਤੇ ਹੁਣ ਜੀ ਦਹੀਂ ਐਡ ਕਰਤੀ ਆਪਾਂ, ਉੱਪਰੋਂ ਥੋੜ੍ਹੀਆਂ ਜਿਹੀਆਂ ਚਿਲੀ ਫਲੈਕਸ ਯਾਨੀ ਕਿ ਦਰਦਰੀਆਂ ਕੁੱਟੀਆਂ ਹੋਈਆਂ ਲਾਲ ਮਿਰਚਾਂ ਐਡ ਕਰ ਦਿਆਂਗੇ। ਜੇ ਤੁਹਾਡੇ ਕੋਲ ਇਹ ਨਾ ਹੋਈਆਂ, ਤੁਸੀਂ ਪੀਸੀਆਂ ਹੋਈਆਂ ਲਾਲ ਮਿਰਚਾਂ ਵੀ ਐਡ ਕਰ ਸਕਦੇ ਹੋ। ਬਿਲਕੁਲ ਥੋੜ੍ਹਾ ਜਿਹਾ ਭੁੰਨੇ ਹੋਏ ਜੀਰੇ ਦਾ ਪਾਊਡਰ, ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ। ਫਲੇਵਰ ਦੇ ਲਈ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਮੈਂ ਐਡ ਕਰ ਦੂੰਗੀ, ਜ਼ਿਆਦਾ ਨਹੀਂ, ਵੈਸੇ ਆਪਾਂ ਦਹੀਂ ਦੇ ਵਿੱਚ ਵੀ ਐਡ ਕੀਤੀਆਂ। ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਿਆਂਗੇ ਆਪਾਂ। ਤੇ ਹੁਣ ਜੀ ਇਹਦੇ ਲਈ ਆਪਾਂ ਤੜਕਾ ਤਿਆਰ ਕਰਾਂਗੇ। ਉਹਦੇ ਲਈ ਆਪਾਂ ਨਾ ਤੜਕਾ ਪੈਨ ਦੇ ਵਿੱਚ 1 ਚਮਚ ਤੇਲ ਦਾ ਐਡ ਕਰ ਲਾਂਗੇ। ਇਹਨੂੰ ਥੋੜ੍ਹਾ ਜਿਹਾ ਗਰਮ ਕਰ ਲਾਂਗੇ ਆਪਾਂ। ਤੇ ਤੇਲ ਗਰਮ ਹੋ ਗਿਆ ਜੀ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਜੀਰਾ ਤੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰਾਂਗੇ। ਤੇ ਇਹਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ, ਜ਼ਿਆਦਾ ਨਹੀਂ। ਤੇ ਹੁਣ ਜੀ ਤੜਕਾ ਆਪਾਂ ਇਸ ਤਰੀਕੇ ਨਾਲ ਇਹਦੇ 'ਤੇ ਐਡ ਕਰ ਦਿਆਂਗੇ। ਬਹੁਤ ਵਧੀਆ ਟੇਸਟ ਆਊਗਾ ਤੜਕੇ ਨਾਲ। ਥੋੜ੍ਹੇ ਜਿਹੇ ਬਰੀਕ ਕੱਟੇ ਹੋਏ ਟਮਾਟਰ ਰੱਖ ਦਿਆਂਗੇ ਉੱਪਰ ਆਪਾਂ। ਇਹਦੇ ਨਾਲ ਨਾ ਇਹ ਕਲਰਫੁੱਲ ਲੱਗੂ ਦੇਖਣ 'ਚ, ਨਾਲੇ ਵੈਸੇ ਵੀ ਟੇਸਟ ਵਧੀਆ ਆਊਗਾ। ਤੇ ਹੁਣ ਜੀ ਥੋੜ੍ਹੇ ਜਿਹੇ ਆਪਾਂ ਪਿਆਜ਼ ਰੱਖ ਦਿਆਂਗੇ ਇਸ ਤਰੀਕੇ ਨਾਲ। ਮੈਂ ਪਿਆਜ਼ ਦੇ ਜਿਹੜੇ ਰਿੰਗਸ ਕੱਟ ਲਏ ਸੀਗੇ ਤੇ ਇਸ ਤਰੀਕੇ ਨਾਲ ਇੱਕ ਸਾਈਡ 'ਤੇ ਆਪਾਂ ਸਜਾ ਦਿਆਂਗੇ। ਤੇ ਇਸ ਤਰੀਕੇ ਨਾਲ ਬਿਲਕੁਲ ਇਹ ਪਲੇਟ ਹੈ ਜਿਹੜੀ ਦਹੀਂ ਫੁਲਕੇ ਦੀ ਬਣ ਕੇ ਤਿਆਰ ਹੋ ਗਈ ਹੈ। ਤੜਕੇ ਨਾਲ ਬਹੁਤ ਵਧੀਆ ਟੇਸਟ ਆਊਗਾ। ਜੇ ਤੁਸੀਂ ਚਾਹੋ ਤਾਂ ਤੁਸੀਂ ਇਹਨੂੰ ਦਹੀਂ ਭੱਲੇ ਦੀ ਤਰ੍ਹਾਂ ਵੀ ਸਰਵ ਕਰ ਸਕਦੇ ਹੋ। ਇਮਲੀ ਵਾਲੀ ਚਟਨੀ, ਹਰੀ ਚਟਨੀ ਵੀ ਐਡ ਕਰ ਸਕਦੇ ਹੋ। ਤੇ ਠੰਡੀ ਠੰਡੀ ਦਹੀਂ ਫੁਲਕੀ ਆਪਾਂ ਝਟਪਟ ਬਣਾ ਕੇ ਕਰ ਲਈ ਤਿਆਰ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਰੈਸਪੀ ਤੁਸੀਂ ਬਹੁਤ ਘੱਟ ਸਮਾਨ ਨਾਲ ਘਰੇ ਬਣਾ ਲਓਗੇ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਠੰਡੀ ਠੰਡੀ ਬਿਲਕੁਲ ਇਹ ਸਪੰਜੀ ਹੈ ਜਿਹੜੀ ਇਸ ਤਰੀਕੇ ਨਾਲ ਦਹੀਂ ਵਾਲੀ ਦਹੀਂ ਫੁਲਕੀ ਬਣ ਕੇ ਤਿਆਰ ਹੋ ਗਈ ਹੈ।